ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਨਹੀਂ ਸਨ ਤੇ ਅਕਸਰ ਹੀ ਕਿਹਾ ਕਰਦੇ ਸੀ, ਮੰਤਰੀਆਂ, ਵਿਧਾਇਕਾਂ ਅਤੇ ਮੁੱਖ ਮੰਤਰੀ ਨੂੰ ਸਿਕਿਉਰਿਟੀ ਦੀ ਕੀ ਜ਼ਰੂਰਤ, ਵੀਆਈਪੀ ਕਲਚਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਪੰਜਾਬ ਦਾ ਇੱਕ ਇੱਕ ਰੁਪਏ ਬਚਾਉਣਾ ਚਾਹੀਦਾ ਹੈ, ਗੱਡੀਆਂ ਦੇ ਵਿੱਚ ਤੇਲ ਫੂਕਿਆ ਜਾਂਦਾ ਹੈ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ ਗੱਡੀਆਂ ਦੇ ਕਾਫਲੇ ਚੱਲਦੇ ਨੇ ਤੇ ਅੱਜ ਉਸ ਮੰਤਰੀ ਦੀ ਗੱਡੀ ਥੱਲੇ ਹੇਠ ਆ ਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਤੇ ਕਿ ਭਾਈ ਇਹਦੀ ਗਲਤੀ ਕਾਰਨ ਅੱਜ ਸਾਡੇ ਨੌਜਵਾਨ ਲੜਕੇ ਦੀ ਜਾਨ ਚਲੀ ਗਈ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਵਾਲੇ ਮੰਤਰੀ ਅਤੇ ਵਿਧਾਇਕ ਅਤੇ ਮੁੱਖ ਮੰਤਰੀ ਗੱਡੀਆਂ ਦੇ ਕਾਫਲੇ ਬੰਨ੍ਹ ਕੇ ਤੁਰਦੇ ਸੀ, ਉਹੀ ਕੰਮ ਪੰਜਾਬ ਦੇ ਮੁੱਖ ਮੰਤਰੀ ਕਰ ਰਹੇ ਨੇ, ਉਹੀ ਪੰਜਾਬ ਦੇ ਵਿਧਾਇਕ ਅਤੇ ਮੰਤਰੀ ਕਰ ਰਹੇ ਨੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਇਸ ਦੇ ਮੰਤਰੀ ਅਤੇ ਵਿਧਾਇਕ ਵੀ ਕਿਸੇ ਤੋਂ ਘੱਟ ਨਹੀਂ। ਲੇਕਿਨ ਇਸ ਕਾਫਲੇ ਨੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੰਤਰੀਆਂ, ਲੀਡਰਾਂ ਅਤੇ ਵੀਆਈਪੀ ਦੇ ਕਾਫਲਿਆਂ ਕਰਕੇ ਅਕਸਰ ਹੀ ਆਮ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ। ਗੱਡੀਆਂ ਦੇ ਤੇਜ਼ ਕਾਫਲਿਆਂ ਕਾਰਨ ਕਈ ਵਾਰ ਹਾਦਸੇ ਵਾਪਰ ਜਾਂਦੇ ਹਨ। ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਲੋਕਾਂ ਨੂੰ ਆਸ ਸੀ ਕਿ ਵੀਆਈਪੀ ਕਲਚਰ ਨੂੰ ਬ੍ਰੇਕ ਲੱਗੇਗੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਕਹਿੰਦੇ ਸੀ ਕਿ ਵੀਆਈਪੀ ਕਲਚਰ ਨੂੰ ਬ੍ਰੇਕ ਲਾਵਾਂਗੇ, ਵੀ ਵੀਆਈਪੀ ਦਾ ਕਲਚਰ ਦਾ ਲੱਕ ਤੋੜ ਦਿਆਂਗੇ। ਦੱਸਿਆ ਕਿ ਹੁਣ ਤਾਜ਼ਾ ਇਸ ਮਾਮਲੇ ਕਰਕੇ ਚਰਚਾ ਚੱਲੀ ਹੈ, ਕਿਉਂਕਿ ਅਜਿਹਾ ਹੀ ਮਾਮਲਾ ਪਠਾਨਕੋਟ ਵਿੱਚ ਸਾਹਮਣੇ ਆਇਆ ਹੈ। ਦਰਅਸਲ ਪਠਾਨਕੋਟ ਦੇ ਨਰੋਟ ਮਹਿਰਾ ਇਲਾਕੇ ਵਿੱਚ ਮਾਹੌਲ ਉਸ ਸਮੇਂ ਗਮਗੀਨ ਹੋ ਗਿਆ ਜਦੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਅੰਕੁਸ਼ ਡੋਗਰਾ, ਜਿਸ ਦੀ ਉਮਰ ਵੀਹ ਤੋਂ ਬਾਈ ਸਾਲ ਦੱਸੀ ਜਾ ਰਹੀ ਹੈ, ਪੁੱਤਰ ਨਾਗਰ ਚੰਦ ਵਾਸੀ ਬਾਜਰੀ ਕੰਪਨੀ ਵਾਰਡ ਨੰਬਰ ਤੇਤੀ ਵਜੋਂ ਹੋਈ ਹੈ। ਪੀੜਤ ਪਰਿਵਾਰ ਨੇ ਨੌਜਵਾਨ ਦੀ ਮੌਤ ਲਈ ਪੰਜਾਬ ਦੇ ਕੈਬਨਿਟ ਮੰਤਰੀ lal Chand ktaru Chak ਨੂੰ ਜ਼ਿੰਮੇਵਾਰ ਠਹਿਰਾਇਆ ਹੈ ਤੇ ਪਠਾਨਕੋਟ ਅੰਮ੍ਰਿਤਸਰ ਰਾਸ਼ਟਰੀ ਰਾਜਮਾਰਗ ਤੇ ਜਾਮ ਲਾ ਦਿੱਤਾ ਹੈ। ਉਹਨਾਂ ਕਿਹਾ ਕਿ ਗੱਡੀ ਵੱਜੀ ਹੈ ਕਿਹਨਾਂ ਦੀ? ਪੰਜਾਬ ਦੇ ਕੈਬਨਿਟ ਮੰਤਰੀ lal Chand ktaru Chak ਦੀ ਟੀਮ ਦੀ। ਲੋਕਾਂ ਨੇ ਲਾਲ ਮੰਤਰੀ ਲਾਲ ਚੰਦ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਘਟਨਾ ਦਾ ਪਤਾ ਲੱਗਦੇ ਹੀ ਸਥਾਨਕ ਪਾਰਟੀ ਵੀ ਪਹੁੰਚ ਗਈ। ਉਹਨਾਂ ਨੇ ਪਰਿਵਾਰ ਨੂੰ ਰੋਸ ਪ੍ਰਦਰਸ਼ਨ ਖਤਮ ਕਰਨ ਲਈ ਕਿਹਾ, ਪਰ ਨੌਜਵਾਨ ਦਾ ਪਰਿਵਾਰ ਕਈ ਘੰਟਿਆਂ ਤੱਕ ਸੜਕ ਜਾਮ ਕਰਕੇ ਸੋਗ ਮਨਾਉਂਦਾ ਰਿਹਾ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਅੰਕੁਸ਼ ਸੋਮਵਾਰ ਸਵੇਰੇ ਆਪ ਪਹਿਲੀ ਵਾਰ ਕੋਟਲੀ ਸਥਿਤ ਕਾਲਜ ਜਾਣ ਲਈ ਆਪਣੀ ਮੋਟਰਸਾਈਕਲ ਤੋਂ ਘਰੋਂ ਨਿਕਲਿਆ। ਲੋਕਾਂ ਨੇ ਦੱਸਿਆ ਕਿ ਕੈਬਨਿਟ ਮੰਤਰੀ lal Chand ktaru Chak ਦੇ ਕਾਫਲੇ ਨੇ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਨੌਜਵਾਨ ਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਮੰਤਰੀ ਦਾ ਕਾਫਲਾ ਮੌਕੇ ਤੋਂ ਚਲਾ ਗਿਆ, ਜਦੋਂ ਕਿ ਪਰਿਵਾਰ ਨੇ ਮੌਕੇ ਮੌਜੂਦ ਸੀਸੀਟੀਵੀ ਦਿਖਾਉਣ ਦੀ ਮੰਗ ਕੀਤੀ ਤਾਂ ਉਹਨਾਂ ਨੇ ਕੈਮਰੇ ਨਹੀਂ ਦਿਖਾਏ। ਕਈ ਘੰਟੇ ਬੀਤਣ ਤੋਂ ਬਾਅਦ ਵੀ ਮੰਤਰੀ lal Chand ਮੌਕੇ ਤੇ ਨਹੀਂ ਪਹੁੰਚੇ। ਇਹ ਨੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦੇ ਕਾਰਨਾਮੇ, ਇਹ ਨੇ ਇਹਨਾਂ ਦੇ ਵੀਆਈਪੀ ਕਲਚਰ। ਇੱਕ ਪਾਸੇ ਤਾਂ ਨੌਜਵਾਨ ਮੁੰਡੇ ਨੂੰ ਟੱਕਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਅਸੀਂ ਇਸ ਗੱਲ ਨੂੰ ਵੀ ਅਸੀਂ ਇਸ ਗੱਲ ਉੱਤੇ ਵੀ ਦਬਾਅ ਨਹੀਂ ਪਾਉਂਦੇ ਕਿ ਇਹ ਜਾਣਬੁੱਝ ਕੇ ਕੀਤਾ ਗਿਆ, ਅਣਜਾਣੇ ਵਿੱਚ ਹੋ ਗਿਆ, ਲੇਕਿਨ ਉਸ ਕਾਫਲੇ ਨੂੰ ਰੁਕਣਾ ਚਾਹੀਦਾ ਸੀ। ਖਾਸ ਕਰਕੇ ਮੰਤਰੀ lal Chand ktaru Chak ਨੂੰ ਜਿਹੜਾ ਹੈ ਉੱਥੇ ਰੁਕ ਕੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ ਸੀ। ਨਾ ਤੇ ਮੰਤਰੀ ਪਹੁੰਚੇ, ਨਾ ਕੋਈ ਵਿਧਾਇਕ ਪਹੁੰਚਿਆ, ਨਾ ਕੋਈ ਆਮ ਆਦਮੀ ਪਾਰਟੀ ਦਾ ਆਗੂ ਪਹੁੰਚਿਆ ਤੇ ਸੀਸੀਟੀਵੀ ਕੈਮਰੇ ਵੀ ਇਹ ਸਰਕਾਰ ਵੱਲੋਂ ਨਹੀਂ ਦਿਖਾਏ ਜਾ ਰਹੇ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਵੀਆਈਪੀ ਸਰਕਾਰ ਹੈ। ਅਗਾਂਹ ਖਰੇ ਇਹਨਾਂ ਨੇ ਆਉਣਾ ਹੈ ਕਿ ਨਹੀਂ ਆਉਣਾ, ਇਹਨਾਂ ਵੱਲੋਂ ਝੰਮਦੀਆਂ ਚਲਾਈਆਂ ਜਾ ਰਹੀਆਂ ਨੇ। ਜਿਨ੍ਹਾਂ ਦੇ ਘਰ ਦੇ ਘਰ ਦਾ ਚਿਰਾਗ ਬੁਝ ਗਿਆ, ਜਿਨ੍ਹਾਂ ਦੇ ਘਰ ਦਾ ਲੜਕਾ ਮਰ ਗਿਆ ਤੇ ਉੱਥੇ ਆਏ ਵੀ ਨਹੀਂ, ਨਾ ਗੱਡੀਆਂ ਦਾ ਕਾਫਲਾ ਰੁਕਿਆ ਜਿਹੜੀਆਂ ਗੱਡੀਆਂ lal Chand ktaru Chak ਦੇ ਨਾਲ ਜਾ ਰਹੀਆਂ ਸੀ। ਇਹ ਹੈ ਆਮ ਆਦਮੀ ਪਾਰਟੀ। ਉੱਥੇ ਰੋਡ ਜਾਮ ਕੀਤਾ ਹੋਇਆ ਲੋਕਾਂ ਨੇ, ਪੁਲਿਸ ਪ੍ਰਸ਼ਾਸਨ ਨੇ ਮਿੰਨਤ ਮੁਥਾਜੀ ਕਰਕੇ ਉਹ ਰੋਡ ਤੋਂ ਜਿਹੜਾ ਖਾਲੀ ਕਰਵਾਇਆ ਹੈ ਤੇ ਪਰਿਵਾਰ ਵਾਲਿਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਹ ਉਹੀ ਪਾਰਟੀ ਹੈ ਜਿਹੜੀ ਕਹਿੰਦੀ ਸੀ ਕਿ ਵੀਆਈਪੀ ਕਲਚਰ ਤੇ ਰੋਕ ਲਾਵਾਂਗੇ, ਲੱਕ ਤੋੜਾਂਗੇ। ਉਹੀ ਹੁਣ ਗੱਡੀਆਂ ਤੇ ਕਾਫਲੇ ਲੈ ਕੇ ਚੱਲਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਤਾ ਨਹੀਂ ਕਿਹੜੇ ਸੁਪਨੇ 'ਚ ਲੱਗੇ ਫਿਰਦੇ ਨੇ। ਤੇ ਦੂਸਰੇ ਪਾਸੇ ਹੁਣ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ, ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਧੰਨਵਾਦ।